ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋਏ ਹੋ ਪੰਜਾਬੀ ਡੀ ਯੂ ਐਸ ਏ ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ ਲੈ ਕੇ ਹਾਜ਼ਰਾਂ ਪ੍ਰੋਗਰਾਮ ਖਬਰ ਤੇ ਨਜ਼ਰ ਖਬਰ ਤੇ ਨਜ਼ਰ ਪ੍ਰੋਗਰਾਮ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਉੱਗੇ ਲੇਖਕ ਅਤੇ ਸਰਗਰਮ ਸਮਾਜਿਕ ਕਾਰਕੁਨ ਦੀਪਕ ਸ਼ਰਮਾ ਜਨਾਰਥਲ ਜੀ ਸ਼ਰਮਾ ਜੀ ਸਤਿ ਸ਼੍ਰੀ ਅਕਾਲ ਸਵਾਗਤ ਹੈ ਜੀ ਪੰਜਾਬੀ ਡੀ ਯੂ ਐਸ ਏ ਤੇ ਜੀ ਸਤਿ ਸ਼੍ਰੀ ਅਕਾਲ ਪ੍ਰਵੀਨ ਜੀ ਸਾਰੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ ਜਿਹੜੇ ਜ਼ਰੀਆ ਬੰਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੇ ਇੰਸ਼ੋਰੈਂਸ ਲੈ ਸਕਦੇ ਹੋ ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 482722500 ਇਹ 1999 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ ਓਬਾਮਾ ਕੇਅਰ ਮੈਡੀਕੇਅਰ ਜਾਂ ਫਿਰ ਕਵਰ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ ਟਿਰਕੇਨ ਇਮੀਗ੍ਰੇਸ਼ਨ ਆਫਰ ਵਾਲੇ ਜੇ ਟਿਰਕੇਨਾ ਟੋਰਿੰਟਰਕੇਨਾਂ ਦੇ ਨਾਲ ਤੁਸੀਂ ਯੂਐਸਏ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503 ਗੁਰਦੀਪ ਸਿੰਘ ਬਰਦੀ ਗਲੋਬਸ ਮਨਦੀਪ ਸਿੰਘ ਸੰਦੀਪ ਕੋਰਸ ਐਨ ਹੋਜ਼ੇ ਓੰਕਾਰ ਸਿੰਘ ਫਰੇਜ਼ਨੋ ਗੁਰਨਾਮ ਸਿੰਘ ਐਂਟਿਲੋਪ ਜਰਨੈਲ ਸਿੰਘ ਸਿਆਟਲ ਮਨਦੀਪ ਟਿਲੋ ਯੂਬਾ ਸਿਟੀ ਦੇ ਲਾਲੀ ਸਿੰਘ ਗਰੇਵਾਲ ਫਰੀਮਾਉਂਟ ਤੋਂ ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ ਤੇ ਜੇਕਰ ਤੁਸੀਂ ਵੀ ਪੰਜਾਬੀ ਡੀਐਸਏ ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰ ਕਾਸਟੂਡੀ ਦਾ ਨੰਬਰ ਆ 482725200 ਅੱਜ ਦਾ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2025 ਦੀ 23 ਜਨਵਰੀ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ੁੱਕਰਵਾਰ ਹੈ ਖਬਰਾਂ ਦੇ ਵਾਲਾ ਜੀ ਸ਼ਰਮਾ ਜੀ ਸ਼ੁਰੂਆਤ ਕਰ ਗਿਆ ਪਾ ਪੰਜਾਬ ਦੇ ਮੌਸਮ ਦੀ ਕਹਿੰਦੇ ਪੰਜਾਬ ਦਾ ਮੌਸਮ ਵੀ ਖਰਾਬ ਹੈ ਪਰ ਨਾਲ ਨਾਲ ਮਾਹੌਲ ਉਸ ਤੋਂ ਵੀ ਜ਼ਿਆਦਾ ਚਿੰਤਾ ਜਨਕਾ ਖਰਾਬ ਹੈ ਜੀ ਬਿਲਕੁਲ ਪ੍ਰਵੀਨ ਜੀ ਮੌਸਮ 'ਚ ਅਚਾਨਕ ਇੱਕ ਵਾਰ ਫੇਰ ਤਬਦੀਲੀ ਆਉਂਦੀ ਹੈ ਵੈਸੇ ਤਾਂ ਪਹਿਲਾਂ ਕਾਫੀ ਠੰਡ ਪੈ ਰਹੀ ਸੀ ਧੁੰਦ ਬਹੁਤ ਸੀ ਕੋਰਾ ਡਿਗ ਰਿਆ ਸੀ ਤੇ ਪਰ ਅਚਾਨਕ ਫਿਰ ਮੌਸਮ ਤਬਦੀਲ ਹੋਇਆ ਤੇ ਸਿੱਧੀ ਧੁੱਪ ਨਿਕਣ ਲੱਗ ਪਈ ਤੇ ਦਿਨ ਦੇ ਵਿੱਚ ਤਾਪਮਾਨ ਇੰਨਾ ਵਧਣ ਲੱਗ ਪਿਆ ਕਿ ਗਰਮੀ ਦਾ ਅਹਿਸਾਸ ਹੋਣ ਲੱਗ ਪਿਆ ਸੀ ਦਿਨਾਂ ਦੇ ਵਿੱਚ ਤਾਂ ਤੇ ਪਰ ਇੱਕ ਵਾਰ ਫਿਰ ਮੌਸਮ ਨੇ ਕਰਵਟ ਲਈ ਤੇ ਨੇਰੀ ਚੱਕਰ ਕਤੂਪਾਨ ਐ ਮੀਂਹ ਮੀਂਹ ਦੇ ਨਾਲ ਗੜੇ ਮਾਰੀ ਸੋ ਪੰਜਾਬ ਦੇ ਵਿੱਚ ਰਾਜਸਥਾਨ ਹਰਿਆਣਾ ਦਿੱਲੀ ਤੱਕ ਮੀਂਹ ਦੀਆਂ ਖਬਰਾਂ ਤੇ ਫਿਰ ਜੰਮੂ ਕਸ਼ਮੀਰ ਤੋਂ ਲੈ ਕੇ ਲਹਿਰਾਂ ਲੱਗਤ ਹੁੰਦਿਆਂ ਮਾਤਲ ਦੇ ਪਹਾੜਾਂ ਤੱਕ ਜਿਵੇਂ ਬਰਖਵਾਰੀ ਹੋਈ ਮਨੇ ਭੰਡਕੀ ਬ暴ਸ ਲਿਆਂਦੀ ਤੇ ਜਨਜੀਵਨ ਵੀ ਕਾਫੀ ਪ੍ਰਭਾਵਿਤ ਕੀਤਾ ਮਤਲਬ ਪੰਜਾਬ ਦੇ ਵਿੱਚ ਲਗਭਗ ਕਈ ਥਾਵਾਂ ਤੇ 24 ਘੰਟਿਆਂ ਤੋਂ ਉੱਪਰ ਵਕਤ ਬੀਤ ਚੁੱਕਿਆ ਜੇ ਲਾਈਟ ਨਹੀਂ ਆਈ ਹੂੰ ਸੋ ਇਸ ਲਈ ਖੰਬੇ ਪੱਟੇ ਗਏ ਦਰਖਤ ਡਿੱਗ ਪਏ ਸੜਕਾਂ 'ਤੇ ਆਵਾਜਾਈ ਪ੍ਰਭਾਵਿਤ ਹੋਈ ਸੜਕਾਂ 'ਤੇ ਹਾਦਸੇ ਹੋਏ ਰੇਲ ਗੱਡੀਆਂ ਦੀ ਆਵਾਜਾਈ ਪ੍ਰਭਾਵਿਤ ਹੋਈ ਤੱਕ ਕਿ ਹਵਾਈ ਉਡਾਨਾਂ ਕਈ ਥਾਵਾਂ 'ਤੇ ਜੰਮੂ ਕਸ਼ਮੀਰ ਦੇ ਖੇਤਰ ਜਿੱਥੇ ਜੰਮ ਬਰਫ਼ ਜੰਮ ਗਈ ਉਹਦੇ ਕਰਕੇ ਉਡਾਨ ਹੀ ਨਹੀਂ ਸੰਭਵ ਹੋ ਸਕੀਆਂ ਕਈ ਥਾਵਾਂ 'ਤੇ ਸੋ ਇਸੇ ਤਰ੍ਹਾਂ دیر ਨਾਲ ਹੋਈਆਂ ਸੋ ਕੁੱਲ ਮਿਲਾ ਕੇ ਮੌਸਮ ਕਾਫੀ ਖਰਾਬ ਤੇ ਬੇਸ਼ੱਕ ਹੁਣ ਇਸ ਸਮੇਂ ਕੁਝ ਖੇਤਰਾਂ ਦੇ ਪੰਜਾਬ ਚ ਮੀਂਹ ਨਹੀਂ ਪੈ ਰਿਹਾ ਪਰ ਤਾਂ ਵੀ ਮਤਲਬ ਮੌਸਮ ਵਿਭਾਗ ਦਾ ਕਹਿਣਾ ਕਿ ਅਗਲੇ 2-3 ਦਿਨ ਮੌਸਮ ਇੰਜ ਹੀ ਖਰਾਬ ਰਹਿ ਸਕਦਾ ਸੋ ਇਸ ਇੱਕ ਪਾਸਾ ਮੌਸਮ ਖਰਾਬ ਹੈ ਦੂਏ ਪਾਸੇ ਮਾਹੌਲ ਜੇ ਤੁਸੀਂ ਗੱਲ ਕਰਦੇ ਹੋ ਤਾਂ ਮਾਹੌਲ ਸੁਖਾਵਾਂਾ ਹੀ ਕਦ ਹੋਇਆ ਜੀ ਪੰਜਾਬ ਨੇ ਹਮ ਸਹੀ ਹੈ ਸੋ ਜਿੱਥੋਂ ਤੱਕ ਮਾਹੌਲ ਦੀ ਗੱਲ ਹੈ ਵੈਸੇ ਤਾਂ ਪੰਜਾਬ ਸਰਕਾਰ ਹੁਣੇ-ਹੁਣੇ 72 ਘੰਟਿਆਂ ਦਾ ਆਪਰੇਸ਼ਨ ਪ੍ਰਹਾਰ ਦੇ ਨਾਂ ਦੇ ਉੱਤੇ ਮਤਲਬ ਗੈਂਗਸਟਰਾਂ ਦੇ ਖਿਲਾਫ ਚਲਾ ਕੇ ਮੁਕੰਮਲ ਕਰਕੇ ਹਟਿਆ ਹਮ ਹਮ ਉਹ ਮੁਕੰਮਲ ਕਰਦੇ ਆਂ ਜੀ ਜਨਾਬ ਪੰਜਾਬ ਦੇ ਸਕੂਲਾਂ ਕਾਲਜਾਂ ਨੂੰ ਫਿਰ ਈਮੇਲ ਰਾਈ ਧਮਕੀਆਂ ਆ ਗੀਆਂ ਜੀ ਬੇਤਰ ਸਕੂਲ ਖਾਲੀ ਕਰਾਉਣੇ ਪਏਗੇ ਜੀ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਤੱਕ ਗਰਲਸ ਡਿਗਰੀ ਕਾਲਜ ਵੀ ਹੈ ਡੀਏਵੀ ਸਕੂਲ ਵੀ ਤਾਂ ਈਮੇਲ ਰਾਈ ਧਮਕੀਆਂ ਇੱਕ ਪਾਸੇ ਤੁਸੀਂ ਐਡਾ ਵੱਡਾ ਆਪਰੇਸ਼ਨ ਚਲਾਇਆ ਪੂਰੇ ਪੰਜਾਬ ਦੇ ਵਿੱਚ ਜੀ 2000 ਈਮਾਤਾਂ ਜੀ ਹੈ ਜੀ 12000 ਤੋਂ ਵੱਧ ਜੀ ਮੁਲਾਜ਼ਮ ਤਰਤੇ ਜੀ ਸਾਰੇ ਅਧਿਕਾਰੀ ਤਰਤੀ ਤਨੇ ਜੀ 3000 ਤੋਂ ਵੱਧ ਅਸੀਂ ਗੈਂਗਸਟਰ ਫੜਲੇ ਜੀ ਉਹਨਾਂ ਦੇ ਸਹਿਯੋਗੀ ਫੜਲੇ ਜੀ ਦੇਖ ਕਿਵੇਂ ਤੋਸੋ ਪਰ ਨਹੀਂ ਹੋ ਰਹੀ ਅਜੇ ਤੱਕ ਕਿ ਹਾਂ ਕਿਥੋਂ ਆ ਰਹੀ ਹੈ ਕੌਣ ਕਰ ਰਿਹਾ ਲਗਾਤਾਰ ਵਾਰ-ਵਾਰ ਆ ਰਹੀ ਹੈ ਹੂੰ ਸੋ ਦਰਵਾਦ ਸਾਹਿਬ ਨੂੰ ਆ ਲਈ ਪਹਿਲਾਂ ਸਾਰਾ ਕੁਝ ਇਹ ਹੈ ਨਾ ਫਿਰ ਆਪਾਂ ਦੇਖਿਆ ਸਕੂਲਾਂ ਕਾਲਜਾਂ ਨੂੰ ਆਲੀਆਂ ਅਦਾਲਤਾਂ ਨੂੰ ਆਲੀਆਂ ਹੈ ਜੀ ਆ ਜੀ ਰੇਲਵੇ ਸਟੇਸ਼ਨਾਂ ਨੂੰ ਆ ਗਈਆਂ ਤੇ ਲਗਾਤਾਰ ਵਰਤਾਰਾ ਜਾਰੀ ਹੈ ਹੂੰ ਉਹਦੇ ਉੱਤੇ ਨਜ਼ਰ ਸਾਨੀ ਔਰ ਜਿਹੜੇ ਕਹਿੰਦੇ ਨੇ ਕਿ 72 ਕਾਟੇ ਦਾ ਆਪਰੇਸ਼ਨ ਗੈਂਗਸਟਰਾਂ ਦੇ ਖਿਲਾਫ ਕੀ ਉਹ ਗੈਂਗਸਟਰ ਜਾਂ ਉਹਨਾਂ ਦੇ ਸਹਿਯੋਗੀ ਸੱਚੇ ਝੂਠੇ ਇੱਥੇ ਤੱਕ ਹੀ ਗਏ ਨੇ ਜਾ ਉਹ ਕਿਹਨਾਂ ਦੇ ਲਈ ਕੰਮ ਕਰਦੇ ਨੇ ਉੱਥੇ ਤੱਕ ਵੀ ਗਏ ਨੇ ਕਿਹੜੇ ਪੁਲਸ ਵਾਲੇ ਨਹੀਂ ਕੰਮ ਕਰਦੇ ਨੇ ਕਿਹੜੇ ਸਿਵਲ ਲਈ ਕੰਮ ਕਰਦੇ ਨੇ ਹੈ ਕਿਹੜੇ ਬੜੇ ਘਰਾਣਿਆਂ ਲਈ ਕੰਮ ਕਰਦੇ ਨੇ ਕਿਹੜੇ ਰਾਜ ਦੇ ਘਰਾਣਿਆਂ ਲਈ ਕੰਮ ਕਰਦੇ ਨੇ ਕਿਹੜੀਆਂ ਸੱਤਾ ਲਈ ਕੰਮ ਕਰਦੇ ਨੇ ਉੱਥੇ ਤੱਕ ਕਨੈਕਸ਼ਨ ਫੜਿਆ ਕੋਈ ਹੂੰ ਜਿੱਦਾਂ ਉਹ ਕਨੈਕਸ਼ਨ ਕੱਟਿਆ ਫੇਰ ਤਾਂ ਠੀਕ ਹੈ ਜਿਵੇਂ ਨਸ਼ੇ ਵਾਲਾ ਮਾਮਲਾ ਜੀ ਇੰਨੀ ਫੜ ਲਈ ਅੰਕੜਿਆਂ ਚ ਜੇ ਉਹਦੀ ਸਪਲਾਈ ਚੇਨ ਨਹੀਂ ਤੁਸੀਂ ਤੋੜ ਪਾਰੇ ਹੂੰ ਫੜੀ ਵਾਲੀ ਦੱਸਦੇ ਜਿਹੜੀ ਲੰਘਦੀ ਉਹ ਕਦੇ ਨਹੀਂ ਦੱਸਦੇ ਸਹੀ ਗੱਲ ਆ ਬਿਲਕੁਲ ਫੇਰ ਪੰਜਾਬ ਚ ਮਿਲ ਕੇ ਤੋੜਿਆ ਉਸੇ ਤਰ੍ਹਾਂ ਗੈਂਗਸਟਰ ਦਾ ਮਾਮਲਾ ਤੁਹਾਡੇ ਕੰਟਰੋਲ ਚ ਕਿਉਂ ਨਹੀਂ ਗੱਜ ਤੱਕ ਤੁਸੀਂ ਕਹਿੰਦੇ ਪੜੋ ਪੜਾਈ ਕਰ ਲੀਜੀਏ ਸੀ ਏਡੀ ਬੜੀ ਹੂੰ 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 ਤੋ ਇਸ ਲਈ ਪੰਜਾਬ ਦੇ ਵਿੱਚ ਮੌਸਮ ਵੀ ਤੇ ਮਾਹੌਲ ਵੀ ਖਰਾਬ ਹੈ ਜਨਾਬ ਹੂੰ ਜੀ ਸਹੀ ਕਹੇ ਤੁਸੀਂ ਤੇ ਅਗਲੀ ਗੱਲ ਕਰਕੇ ਸ਼ਰਮਾ ਜੀ ਕਾਂਗਰਸ ਦੀ ਆਪਾਂ ਲੰਘੇ ਦਿਨਾਂ ਤੋਂ ਕਾਂਗਰਸ ਦੀ ਪੋਲਿਟਿਕਸ ਦੇ ਉੱਤੇ ਲਗਾਤਾਰ ਚਰਚਾ ਕਰ ਰਹੇ ਹਾਂ ਇਸ ਟਾਈਮ ਸਨਾਟਾ ਜੀ ਕਾਂਗਰਸ ਦੇ ਵਿੱਚ ਕੀ ਇਹ ਤੂਫਾਨ ਆਉਣ ਤੋਂ ਪਹਿਲਾਂ ਵਾਲੀ ਚੁੱਪ ਤਾਂ ਨਹੀਂ ਕਿਧਰੇ ਪਰਮਿੰਦਰ ਜੀ ਦਿੱਲੀ ਤੋਂ ਏਕੇ ਦਾ ਪਾਠ ਪੜ੍ਹ ਕੇ ਆਏ ਨੇ ਇਹ ਜੀ ਜੀ ਇਹ ਦੋ ਤਿੰਨ ਦਿਨਾਂ ਤੋਂ ਬਾਅਦ ਯਾਦ ਨਹੀਂ ਰਹਿੰਦਾ ਇਹਨਾਂ ਨੂੰ ਹੂੰ ਸਹੀ ਲੋਕ ਕੋ ਗੰਤਮਾਨ ਦੀ ਭਾਸ਼ਾ ਸੇ ਕਹਿਣਾ ਹੋਵੇ ਇਹਨਾਂ ਨੂੰ ਤਾਂ ਪਹਾੜੇ ਨਹੀਂ ਚیتے ਰਹਦੇ ਹੈਨਾ ਤੇ ਫਿਰ ਪਾਠ 1 ਵਾਲਾ ਕਿੱਥੇ ਜਾਦਰੂਗਾ ਇਹ ਕੋਈ ਨਵਾਂ ਨਹੀਂ ਪੜਕੇ ਹੂੰ ਇਹ ਤੋਂ ਪਹਿਲਾਂ ਪਿਛਲੀਆਂ ਜਿਹੜੀਆਂ ਟੀਮਾਂ ਛੱਡ ਛੱਡ ਚਲ ਗਈਆਂ ਇਹਨਾਂ ਦੀਆਂ ਕਾਂਗਰਸੀ ਜਾਕਰ ਕੈਪਟਨ ਐਮ ਐਲ ਸਿੱਧੂ ਵਰਗੇ ਉਹ ਸਮੇਂ ਵੀ ਬਹੁਤ ਵਾਰ ਪਾਠ ਪੜਾਇਆ ਗਿਆ ਇਹਨਾਂ ਨੂੰ ਦਿੱਲੀ ਬਲਾਬਲਾ ਜੀ ਸਹੀ ਆ ਪੜਕੇ ਆਉਂਦੇ ਆ ਵਾਪਸ ਆਉਂਦੇ ਆ ਸ਼ੰਭੂ ਟੱਪਦੇ ਨਹੀਂ ਭੁੱਲੇ ਜਾਂਦੇ ਆ ਹੂੰ ਇਸ ਵਾਰ ਵੀ ਗਰੰਟੀ ਆ ਕਾਂਗਰਸ ਆਪਣਾ ਇਤਿਹਾਸ ਦੁਹਰਾਉਗੀ ਹੂੰ ਇਹ ਇਹ ਪਾਠ ਇੱਕ ਦੋ ਦਿਨਾਂ 'ਚ ਭੁੱਲ ਜਾਣਗੇ ਜੀ ਤੁਸੀਂ ਇਹਦਾ ਹੁੰਦਾ ਜੇ ਇਸ ਗੱਲ ਤੋਂ ਲਾ ਸਕਦੇ ਹੋ ਹੂੰ ਹੂੰ ਇਸ ਵਾਰ ਦੀ ਜਿਹੜੀ ਬੈਠਕ ਸੀ ਉਹਦੇ ਪਿੱਛੇ ਕਾਰਨ ਦੱਸਿਆ ਗਿਆ ਜੀ ਚੰਨੀ ਵਾਲਾ ਮਾਮਲਾ ਜੀ ਚੰਨੀ ਤੇ ਬੋਲ ਜੀ ਜਿਹਨੂੰ ਹਾਈ ਕਮਾਂਡ ਨੇ ਇਸ ਨਜ਼ਰੀਏ ਤੋਂ ਵੀ ਲੈਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਕਿਤੇ ਮਤਲਬ ਪਾਰਟੀ 'ਚ ਆਪਣੀ ਗੱਲ ਰੱਖਦੇ ਰਹਿੰਦੇ ਹਾਈ ਕਮਾਂਡ ਦੇ ਖਿਲਾਫ ਤਾਂ ਨਹੀਂ ਇਹ ਜਾਰੀ ਤੁਹਾਡੀ ਗੱਲ ਤੁਸੀਂ ਹਾਈ ਕਮਾਂਡ ਨੂੰ ਚੈਲੰਜ ਕਰਦੇ ਹੋ ਦੇਖੋ ਜੀ ਉਹ ਨਹੀਂ ਕੁਝ ਦਿੰਦੀ ਜਿਵੇਂ ਸਾਨੂੰ ਹੂੰ ਹੂੰ ਹੈਨਾ ਸੋ ਇਸ ਤਰੀਕਾ ਕਰਨ ਨਾਲ ਉਹਨਾਂ ਨੂੰ ਚੁੱਪ ਫਿਰ ਤਾੜਨਾ ਰਾਜਾ ਬੜਿੰਗ ਨੂੰ ਖਾਸੀ ਹੋਈ ਕਿ ਪੜ ਲਿਖ ਕੇ ਬੋਲਿਆ ਕਰੋ ਕੋ ਸੋਚ ਕੇ ਬੋਲਿਆ ਕਰੋ ਹਰ ਗੱਲ ਤੇ ਬਿਆਨ ਦੇਣਾ ਜ਼ਰੂਰੀ ਨਹੀਂਗਾ ਹਰ ਗੱਲ ਤੇ ਟਿੱਪਣੀ ਕਰਨਾ ਉਹ ਆਪਣੇ ਮੁੱਦੇ ਤੁਹਾਨੂੰ ਦਿਖਦੇ ਆ ਬਾਹਰਲੇ ਜਿਹੜੇ ਪੰਜਾਬ ਦੇ ਮੁੱਦੇ ਆ ਜਾਂ ਦੂਜੀਆਂ ਪਾਰਟੀਆਂ ਦੀਆਂ ਗਲਤੀਆਂ ਉਹ ਨਹੀਂ ਦਿਖਦੀਆਂ ਹੂੰ ਸੋ ਇਸ ਲਈ ਉਹਨਾਂ ਨੂੰ ਵੀ ਤਿਆਰੀ ਰੱਖਣ ਦੇ ਹਵਾਲਿਆਂ ਹਦਾਇਤਾਂ ਹੋਈਆਂ ਪਰ ਜਿਹੜੀ ਇਹ ਮੀਟਿੰਗ ਸੀ ਬਹੁਤ ਗਿੜਮੇ ਚੁੜਮੇ ਦਰਜਨ ਦੇ ਕਰੀਬ ਲੀਡਰ ਸੀ ਹੂੰ ਖੜਗੇ ਜਿਹੜੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਨੇ ਹੂੰ ਹੂੰ ਖੜਗੇ ਦੇ ਵੀ ਪ੍ਰਧਾਨ ਨੇ ਜਿਹੜੇ ਰਾਹੁਲ ਗਾਂਧੀ ਨੇ ਉਹ ਮੀਟਿੰਗ ਚ ਫਿਰ ਕੇਸੀ ਬੇਨੂ ਗਪਾਲ ਫਿਰ ਅੰਬਿਕਾ ਸੋਨੀ ਜਿੱਥੇ ਪੰਜਾਬ ਦਾ ਮਸਲਾ ਉਹ ਕੰਬਿਕਾ ਸੋਨੀ ਦਾ ਪੱਕਾ ਉਹਨਾਂ ਨੇ ਧਾਰ ਲਿਆ ਵਕਿ ਇਹਨੂੰ ਬਿਠਾਉਣਾ ਹੀ ਚਾਹੀਏ ਉਹਦੇ ਨਾਲ ਬਗਾੜੇ ਪਵੇ ਹੂੰ ਸਹੀ ਹੈ ਫਿਰ ਅੰਬਿਕਾ ਸੋਨੀ ਫਿਰ ਉਸ ਤੋਂ ਬਾਅਦ ਪੰਜਾਬ ਮਾਮਲੇ ਦੇ ਚਲਪਹੇਸ਼ ਬਗੇ ਇਹ ਸਾਰੀ ਟੀਮ ਹਾਈ ਕਮਾਂਡ ਵਾਲੀ ਟੀਮ ਸੀ ਪੰਜ ਜਣੇ ਇਹ ਤੋਂ ਬਿਨਾ ਜਿਹੜੇ ਲੀਡਰਾਂ ਚ ਸੀਗੇ ਪੰਜਾਬ ਦੇ ਉਹਦੇ ਚ ਪ੍ਰਧਾਨ ਰਾਜਾ ਬੜਿਕ ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਬਾਜਵਾ ਜੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸਾਬਕਾ ਉਪ ਮੁੱਖ ਮੰਤਰੀ ਸੁਖਵਿੰਦਰ ਰੰਧਾਵਾ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਸਾਬਕਾ ਮੰਤਰੀ ਤੇ ਐਮਪੀ ਭਜENDER ਸਿੰਘ 라ਏ ਤੇ ਡਾਕਟਰ ਅਮਰ ਸਿੰਘ ਸੋ ਲੈ ਦੇ ਕਿ ਸੱਤ ਕ ਜਣੇ ਹੀ ਸੀ ਠੀਕ ਹੈ ਪੂਰੀ ਦਰਜਨ ਦੇ ਕਰੀਬ ਲੀਡਰਸ਼ਿਪ ਸੀ ਦਰਜਨ ਦੇ ਕਰੀਬ ਲੀਡਰਸ਼ਿਪ ਚ ਡੇਢ ਘੰਟਾ ਬੈਠਕ ਹੋਵੇ ਤੇ ਇਸ ਦੇ ਵਿੱਚ ਕੱਲੇ ਕੱਲੇ ਨੂੰ ਨਾ ਸੁਣਿਆ ਜਾ ਸਕਦਾ ਸਹੀ ਗੱਲ ਸੋ ਉਸ ਬੈਠਕ ਤੋਂ ਬਾਅਦ ਤੁਹਾਨੂੰ ਕਹਿਤਾ ਜਾਵੇ ਕਿ ਖੋ ਕੇ ਲੜੋ ਇਕੱਠੇ ਰਹੋ ਮੁੱਦਿਆਂ ਤੇ ਆਧਾਰਿਤ ਗੱਲ ਕਰੋ ਆਪਾਂ ਚਿਹਰੇ ਤੋਂ ਬਿਨਾਂ ਲੜਾਂਗੇ ਆਪਾਂ ਚਿਹਰੇ ਨਾਲ ਨਹੀਂ ਜਾਵਾਂਗੇ ਬਾਅਦ ਚੋ ਡਿਸਾਈਡ ਕਰਾਂਗੇ ਪਹਿਲਾਂ ਚੋਣ ਜਿੱਤ ਕੇ ਆਓ ਸਾਰੇ ਗੋਲਵੇ ਜੀ ਤੇ ਬਾਹਰ ਖਬਰ ਆ ਜਵੇ ਜੀ ਬੈਠੇ ਮੁੱਕ ਗਈ ਹਮ ਪਰ ਬਾਹਰ ਕੋਈ ਨਾ ਨਿਕਲੇ ਹਮ ਫਿਰ ਪਤਾ ਲੱਗੇ ਜੀ ਕਿ ਨਹੀਂ ਜੀ ਖੜਗੇ ਤੇ ਰਾਹੁਲ ਦਾ ਦੀ ਕੱਲੇ ਕੱਲੇ ਨੂੰ ਬੁਲਾ ਕੇ ਪੁੱਛ ਕੁੱਛ ਕਰ ਰਹੇ ਨੇ ਕੱਲੇ ਕੱਲੇ ਨੂੰ ਸੁਣ ਰਹੇ ਨੇ ਹਮ ਇਹਦਾ ਮਤਲਬ ਤੁਸੀਂ 12 ਬੰਦਿਆਂ ਦੀ ਬੈਠਕ 'ਚ ਵੀ ਆਪਣੀ ਗੱਲ ਖੁੱਲ ਕੇ ਨਹੀਂ ਕਹਿ ਪਾਰੇ ਤਾਂ ਤੁਹਾਨੂੰ ਕੱਲੇ ਕੱਲੇ ਨੂੰ ਕੁਸਰ-ਮੋਸਰ ਕਰਨੀ ਪੈਦੀ ਹੈ ਹਮ ਸਹੀ ਹੈ ਕਿਹੜਾ ਇੱਕ ਇਹਦਾ ਪਾਠ ਹੈ ਜੀ ਹਮ ਜਿਹੜੀ ਗੱਲ ਤੁਸੀਂ ਪਾਰਟੀ ਪਲੇਟਫਾਰਮ ਤੇ ਪਾਰਟੀ ਟੇਬਲ ਤੇ ਨਹੀਂ ਰੱਖ ਸਕਦੇ ਪਾਰਟੀ ਦੀ ਮੀਟਿੰਗ 'ਚ ਨਹੀਂ ਰੱਖ ਸਕਦੇ ਇਕੱਲੇ ਰੱਖਣ ਦਾ ਮਤਲਬ ਤਾਂ ਹੁੰਦਾ ਜਾਂ ਕਿਸੇ ਚੁਗਲੀ ਕਰਨੀ ਆ ਜਾਂ ਕਿਸੇ ਦੀ ਸ਼ਿਕਾਇਤ ਲਾਉਣੀ ਆ ਜਾਂ ਆਪਣੀ ਮਹਿਮਾ ਗਾਉਣੀ ਆ ਹੈਨਾ ਜਾਂ ਆਪਣੀ ਕੋਈ ਸਕੀਮ ਦੱਸਣੀ ਆ ਜੀ ਇਕੱਲੇ ਦੀ ਮੀਟਿੰਗ ਥੋੜਾ ਹੁੰਦੀ ਆ ਜਨਾਬ ਸੋ ਇਸ ਲਈ ਹਾਈ ਕਮਾਂਡ ਵੀ ਮਿਲਣਾ ਦਾ ਇੱਕ ਦੂਏ ਦੇ ਖਿਲਾਫ ਭਖਤਾ ਕੇ ਇਹਨਾਂ ਨੂੰ ਸੈੱਟ ਰੱਖਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਹਮਮ ਇਹ ਗੱਲੇ ਗੱਲੇ ਨੂੰ ਸੁਣ ਕੇ ਹਨ ਪਲੋਸ ਕੇ ਦਿਖਾ ਦਵੇ ਇਹ ਪੰਜਾਬ ਦੇ ਵਿੱਚ ਇੱਕ ਰੀਡਰ ਨੇ ਅਖਬਾਰ ਦੇ ਹਮਮ। ਅਨਾ ਉਹ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਤਾਂ ਦਈਏ ਬਾਕੀ ਖਵਾਰਾਂ ਦੇ ਮੁਕਾਬਲੇ ਚੌਥੇ ਤੇ ਪੈਮਾਨੇ ਦੀ ਦਿੰਦੇ ਹੁਣ ਚੌਥਾ ਹਿੱਸਾ ਹੀ ਦਿੰਦੇ ਹੁਣ। ਹਮਮ। ਪਰ ਉਹਨਾਂ ਨੇ ਟਕਾਉਣਾ ਜਾਂ ਮੇਜ਼ ਰੱਖਿਆ ਹੋਇਆ ਆਪਣੇ ਆ ਮੇਜ਼ ਦੇ ਨਾਲ ਕੋਲ ਖੁੰਝੇ ਚ। ਠੀਕ ਹੈ। ਉੱਥੇ ਬਿਠਾ ਕੇ ਮੋਢੇ ਤੇ ਬਾਹਾਂ ਰੱਖ ਕੇ ਜਦੋਂ ਗੱਲ ਕਰਦਾ ਉਹ ਲੱਗਦਾ ਭਾਈ ਆਪਣੀ ਤਾਂ ਸਿੱਧੀ ਹੋ ਗਈ। ਹਮਮ। ਸਹੀ। ਤੇ ਇਸ ਲਈ ਇਹ ਹਾਈ ਕਮਾਂਡ ਦਾ ਤਰੀਕਾ ਹੈ ਕਿ ਹਾਂ ਨੇੜੇ ਬੁਲਾ ਕੇ ਇਕੱਲੇ ਨੂੰ ਸੁਣਨ ਉਹ ਲੱਗਦਾ ਮੈਨੂੰ ਸੁਣਿਆ ਸੁਣਿਆ 8 7 ਨੂੰ ਆਇਆ। ਹਮਮ ਹਮਮ। 37 ਸੋਚ ਕੇ ਆਇਆ ਉਹਨੇ ਕਿ ਮੁੱਖ ਮੰਤਰੀ ਦਾ ਚਿਹਰਾ ਮਹੀ ਬਣ ਜਾਣਾ ਬਿਨਾਲਾ ਨੇ ਤੋਂ ਇਸ ਲਈ ਏਕੇ ਦਾ ਪਾਠ ਜਿਹੜਾ ਉੱਥੋਂ ਪੜ ਕੇ ਆਏ ਨੇ ਇੱਥੇ ਆਉਂਦੇ ਇਹਨਾਂ ਨੇ ਭੁੱਲਣਾ ਹੂੰ ਪੂਰੇ ਹਦਾਇਤ ਆ ਜਿਹੜੀ ਚੁੱਪ ਰੋ ਇਹ ਦੋ ਚਾਰ ਦਿਨਾਂ ਤੋਂ ਉੱਪਰ ਨਹੀਂ ਚੱਲਣ ਵਾਲੀ ਇਹਨਾਂ ਦੀ ਇਹ ਆਪਣਾ ਇਤਿਹਾਸ ਦਰਉਣਾ ਨਹੀਂ ਹੱਦ ਤੱਕ ਦੇ ਹੂੰ ਕਾਂਗਰਸ ਅੰਦਰੂਨੀ ਕਲੇਸ਼ ਕਾਂਗਰਸ ਦੇ ਅੰਦਰਲੇ ਗਰੁੱਪ ਮੁੱਕ ਨਹੀਂ ਸਕਦੇ ਹੂੰ ਹੂੰ ਤੋਂ ਇਸ ਲਈ ਇਹ ਫਿਲਹਾਲ ਤੂਫਾਨ ਤੋਂ ਪਹਿਲਾਂ ਦੀ ਚੁੱਪ ਹੈ ਤੂਫਾਨ ਆਇਆ ਖੜਾ ਜੀ ਤੇ ਅਗਲੀ ਗੱਲ ਕਰੀਏ ਸ਼ਰਮਾ ਜੀ ਇਹ ਭਾ ਅਮਰਿਤਪਾਲ ਸਿੰਘ ਇਤਿਹਾਸੀ ਦੇ ਮਾਮਲਿਆਂ ਦੀ ਇਹਨਾਂ ਦੇ ਵਿੱਚ ਪੰਜਾਬ ਸਰਕਾਰ ਕਹਿੰਦੇ ਕਸੂਤੀ ਘਿਰ ਗਈ ਹੈ ਜੀ ਪਰ ਇਹਨੀਆਂ ਕਿਪਾਤਾਂ ਅਮਰਪਾਲ ਸਿੰਘ ਮਰਾਂ ਦਾ ਮਾਮਲਾ ਐਨਐਸਰ ਨਾਲ ਰਿਲੇਟਡ ਹੋਣ ਚੁਣੌਤੀ ਦਿੱਤੀ ਹੋਈ ਸੀ ਕਿ ਕਿਉਂ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਭਾਈ ਇੱਕ ਜੋ ਜਿਹੜਾ ਬਜਟ ਜਲਾ ਸ਼ੁਰੂ ਹੋ ਰਿਹਾ ਉਹਦੇ ਲਈ ਉਹਨੇ ਪਟੀਸ਼ਨ ਪਾਈ ਸੀ ਤੇ ਉਹ ਪਟੀਸ਼ਨ ਤੋਂ ਪਹਿਲਾਂ ਉਹਨੇ ਅਮਰitsar ਦੇ ਡੀਸੀ ਨੂੰ ਵੀ ਪੰਜਾਬ ਦੇ ਚੀਫ ਸਕੱਟਰੀ ਨੂੰ ਵੀ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਲੋਕ ਸਭਾ ਦੇ ਸਪੀਕਰ ਨੂੰ ਵੀ ਚਿੱਠੀ ਵੀ ਲਿਖੀ ਜੀ ਇਹਦੇ ਅੰਦਰੋਂ ਤੇ ਫਿਰ ਉਹਦੇ ਵਕੀਲਾਂ ਨੇ ਅਦਾਲਤ ਦਾ ਰੁਕ ਕੀਤਾ ਵੀ ਕਿ ਹੁਣ ਤਾਂ ਸਾਨੂੰ ਦਿਵਾ ਗਿਆ ਪਿਛਲੀ ਵਾਰ ਤਾਂ ਚਲੋ ਵਕੀਲਾਂ ਦੀ ਹੜਤਾਲ ਆ ਗਈ ਜੀ ਸਰਕਾਰ ਆਕ ਹੋ ਗਿਆ ਜੀ ਉਹ ਹੋ ਗਿਆ ਜੀ ਸਰਕਾਰ ਕਹੀ ਜੀ ਅੱਗ ਲੱਗ ਜੂਜੀ ਪਾਣੀਆਂ ਨੂੰ ਜੇ ਚਲੇ ਗਏ ਜੀ ਐ ਸੰਸਦ ਪਤਾ ਨਹੀਂ ਕੀ ਬੋਲ ਦੇਣਗੇ ਜੀ ਹੁਣ ਜਦੋਂ ਕੱਲ ਦੁਬਾਰਾ ਸੁਣਵਾਈ ਹੋਈ ਹੂੰ ਤੇ ਅਦਾਲਤ ਪਹਿਲਾਂ ਇੱਕ ਵਕੀਲ ਛੱਡ ਇੱਕ ਜੱਜ ਸਾਹਿਬ ਛੱਡ ਗਏ ਜੀ ਸੁਣਵਾਈ ਤੋਂ ਪਰੇ ਹੋ ਗਏ ਹਾਂਜੀ ਹਾਂ ਚਲੋ ਫਿਰ ਦੁਬਾਰਾ ਸੁਣਵਾਈ ਹੋਈ ਤੇ ਪੰਜਾਬ ਸਰਕਾਰ ਨੂੰ ਹੁਣ ਦਿਸ਼ਾ ਨਿਰਦੇਸ਼ ਹੋ ਗਏ ਕਿ ਵੀ ਤੁਸੀਂ ਆਪਣਾ ਜਵਾਬ ਦਾਖਲ ਕਰੋ ਹੂੰ ਕੌਡੀ ਇਹਦੇ ਤੇ ਕੀ رائے ਆ ਪੰਜਾਬ ਸਰਕਾਰ ਤੋਂ 7 ਦਿਨਾਂ ਦੇ ਅੰਦਰ ਅੰਦਰ ਆਪਣਾ ਜਵਾਬ ਦੇਣ ਲਈ ਕਹਿੰਦਾ ਕਿ ਸੱਤ ਦਿਨਾਂ ਚ ਦੱਸੋ ਤੁਸੀਂ ਅਮਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਕੀ ਰੱਖ ਫਿਰ ਇਹਦਾ ਉਤਰ ਰਾਏ ਤਾਂ ਬਦਲਣ ਨਹੀਂ ਲੱਗੀ ਜੀ ਜੀ ਤੇ ਦੂਜੀ ਗੱਲ ਇਹ ਰਾਏ ਪੰਜਾਬ ਸਰਕਾਰ ਦੀ ਰਾਏ ਵੀ ਨਹੀਂ ਹੋਣੀ ਜੀ ਹੂੰ ਇਹ ਤਾਂ ਇਹਨਾਂ ਦੇ ਆਕਾਮਿਤਚਾ ਦੀ ਰਾਏ ਹੋਗੀ ਹੂੰ ਹੂੰ ਜੋ ਮਿਤਚਾ ਤੋਂ ਹੁਕਮ ਆਊਗਾ ਜਦੋਂ ਗ੍ਰਫਤਾਰ ਕੀਤਾ ਤਾ ਤਵੀ ਕਹਿੰਦੇ ਸੀ ਮਿਲ ਕੇ ਆਪਰੇਸ਼ਨ ਕੀਤਾ ਜੀ ਐਨਐਸਏ ਜੇ ਵੱਧ ਰਿਹਾ ਕਾਗਜ਼ਾਂ ਚ ਪੰਜਾਬ ਪੰਜਾਬ ਸਰਕਾਰ ਦੇ ਦਸਖਤ ਨੇ ਹੈਨਾ ਐਸਲ ਉੱਥੋਂ ਆਉਂਦਾ ਹੂੰ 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 ਇਸ ਲਈ ਹਰਾ ਪੈਨ ਚੱਲਣਾ ਕਿ ਲਾਲ ਪੈਨ ਚੱਲਣਾ ਹੈ ਇਸ ਸਭ ਦਾ ਜਵਾਬ ਦੇ ਵਿੱਚ ਉਹ ਅਮਿਤ ਸ਼ਾ ਨੇ ਚੈੱਕ ਕਰਨਾ ਭਗਵੰਤ ਮਾਨ ਤੇ ਕੇਜਰੀਵਾਲ ਨਹੀਂ ਕਰ ਸਕਦੇ ਹੂੰ ਤੇ ਇਸ ਲਈ ਕਿਉਂਕਿ ਇਹ ਤਾਮਿਲनाडु ਮੰਗ ਇਹ ਪੱਛਮੀ ਬੰਗਾਲ ਮੰਗ ਇਹ ਮਮਤਾ ਬੈਨਰਜੀ ਮੰਗ ਜਾਂ ਉਹਨਾਂ ਮੰਗ ਨਹੀਂ ਅੱਢ ਸਕਦੇ ਹੂੰ ਹੂੰ ਇਹਨਾਂ ਦੀਆਂ ਲੱਤਾਂ ਉਹਨਾਂ ਭਾਰ ਨਹੀਂ ਚੱਲਦੀਆਂ ਹੂੰ ਕਿ ਜੇ ਦਿੱਲੀ ਜਾਂਦੇ ਨੇ ਪਹਿਲਾਂ ਕਿ ਮਤਲਬ ਕਿ ਕੇਜਰੀਵਾਲ ਦੇ ਦਰ ਤੇ ਅਮਿਤ ਸ਼ਾ ਦੇ ਦਰ ਕੇਜਰੀਵਾਲ ਦੇ ਦਰ ਤੇ ਜਾਣ ਤੋਂ ਪਹਿਲਾਂ ਅਮਿਤ ਸ਼ਾ ਤੇ ਮੋਦੀ ਦੇ ਦਰ ਤੇ ਮਾਠਾ ਟੇਕ ਕੇ ਆਉਂਦੇ ਨੇ ਕਿ ਉਹ ਲੋਕ ਨੇ ਉਸ ਲਈ ਜੋ ਤੁਹਾਨੂੰ ਨਿਰਦੇਸ਼ ਆਊਗਾ ਜੀ ਉਹਦੇ ਅਨੁਸਾਰ ਕਰਨਗੇ ਦੂਏ ਪਾਸੇ ਆਤਸ਼ੀ ਦੇ ਮਾਮਲੇ ਚ ਬੜੇ ਤੇਜ ਹੋਏ ਸੀਗੇ ਆਪਣੀ ਸਰਕਾਰਾ ਲਓ ਜੀ ਅਸੀਂ ਕਰਦੇ ਆ ਐਫ ਆਈ ਆ ਹਾਂ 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 ਵੈਸੇ ਤਾਂ ਬਦਾਨ ਸਭਾ ਦੇ ਲੋਕ ਸਭਾ ਦੇ ਅੰਦਰ ਦੇ ਮਸਲੇ ਉੱਥੇ ਨਿਬੜਨੇ ਹੁੰਦੇ ਨੇ ਹਮ ਹੈ ਨਾ ਪਰ ਜੇਕਰ ਇਹਨਾਂ ਨੂੰ ਲੱਗਿਆ ਕਿ ਇਹਦੇ ਵਿੱਚੋਂ ਰਾਜਨੀਤੀ ਵੀ ਨਿਕਲ ਸਕਦੀ ਹੈ ਜਾਂ ਉਹਨੇ ਬਹੁਤ ਮਤਪਾਕੀ ਗੱਲ ਕੀਤੀ ਹੈ ਗੁਰੂ ਸਾਹਿਬ ਦੇ ਹਵਾਲੇ ਨਾਲ ਹਾਂ ਤੇ ਉਧਰ ਇੱਕ ਤਰ ਉਹਨੂੰ ਘੇਰੇ ਨੂੰ ਲੱਗੀ ਸੀ ਬੀ ਜੀ ਪੀ ਤੇ ਦਿੱਲੀ ਦੇ ਵਿੱਚ ਉਹਨਾਂ ਦੇ ਬੀ ਜੀ ਪੀ ਦੇ ਸਮਰਥਕ ਹਣਾ ਤੇ ਇਧਰ ਪੰਜਾਬ ਸਰਕਾਰ ਨੂੰ ਬਚਾਉਣ ਤੇ ਲੱਗੀ ਸੀ ਵੀ ਸਾਡੀ ਸਰਕਾਰ ਸਾਡੀ ਲੀਡਰ ਸਾਡੀ ਪੁਲਿਸ ਹੂੰ ਤੇ ਹੁਣ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਇਹਨਾਂ ਤੋਂ ਜਵਾਬ ਤਾਲਬ ਕਰ ਲਿਆ ਪੰਜਾਬ ਦੀ DGP ਤੋਂ ਲਿਆਓ ਜੀ ਸਾਰਾ ਕੁਝ ਇਹ ਆਪਣਾ ਜਵਾਬ ਦੇ ਆਏ ਉਹ ਕਹਿੰਦੇ ਆ ਕੀ ਇਹ ਕੱਚਾ ਅਧੂਰਾ ਜਵਾਬ ਜੇ ਆਦਸੀ ਦੇ ਖਿਲਾਫ ਸ਼ਿਕਾਇਤ ਆਈ ਉਹਦੀ ਸ਼ਿਕਾਇਤੀ ਕਾਪੀ ਵੀ ਦਿਓ ਨਾ ਹੂੰ ਹੂੰ ਜੇ ਤੁਸੀਂ ਉਹਦੇ ਪਰ ਐਫ ਆਈ ਆਰ ਕੀਤੀ ਐਫ ਆਈ ਆਰ ਦੀ ਕਾਪੀ ਵੀ ਦਿਓ ਨਾ ਹੂੰ ਤੇ ਸੋਸ਼ਲ ਮੀਡੀਆ ਦੀ ਰਿਪੋਰਟ ਵੀ ਦਿਓ ਨਾ ਸਾਰੀ ਕੀ ਹੈ ਜੀ ਇਹ ਤੋਂ ਗਾਂ ਬੱਦ ਕੇ ਉਹ ਕਹਿੰਦੇ ਜਨਾਬ ਜਿਹੜੀ ਵੀਡੀਓ ਦੇ ਆਧਾਰ ਤੇ ਤੁਸੀਂ ਕਹਿੰਦੇ ਹੋ ਕਿ ਇਹਨੂੰ ਛੋੜ ਤੋੜ ਜੋੜ ਤੋੜ ਮੋੜ ਹੋਈ ਆ ਛੇੜਛਾੜ ਹੋਈ ਆ ਇਹ ਅਸਲੀ ਨੀਤੀ ਹੈ ਤਾਂ ਉਹਨੇ ਕਿਹਾ ਨਹੀਂ ਜੀ ਕਹਿੰਦੇ ਫਿਰ ਉਹਦੀ ਫੋਰੈਂਸਿਕ ਜਾਂਚ ਦੀ ਰਿਪੋਰਟ ਵੀ ਲਿਆਓ ਨਾ ਹੂੰ ਲਿਆਓ ਤੋੜ ਕਿਹੜੇ ਅਦਾਲਤ ਤੁਸੀਂ ਸਾਰਾ ਕੁਝ ਕਰ ਰਹੇ ਹੋ ਹੂੰ ਹੂੰ ਲੋ ਜੀ ਉਹਨਾਂ ਨੇ ਵੀ ਨਿਸ਼ਾਨੜੇ ਚਾੜਤੇ ਨੇ ਹੁਣ ਦੇਖਦੇ ਹਾਂ ਜੀ ਕੀ ਜਵਾਬ ਦਿੰਦੇ ਆ ਸੋ ਆਸੀ ਦੇ ਮਾਮਲੇ 'ਚ 18 28 ਜਨਵਰੀ ਤੱਕ ਜਵਾਬ ਮੰਗ ਲਿਆ ਪਰ ਕਈ ਲੋਕਾਂ ਕੋਲ ਜਵਾਬ ਮੰਗ ਲਿਆ ਸੋ ਇਸ ਮਸਲੇ 'ਤੇ ਵੀ ਪੰਜਾਬ ਸਰਕਾਰ ਪੰਜਾਬ ਪੁਲਿਸ ਤੱਕ ਖਿੰਦੀ ਨਜ਼ਰ ਆ ਰਹੀ ਹੈ ਜੀ ਤੇ ਅਗਲੀ ਗੱਲ ਕਰੀਏ ਪੰਜਾਬ ਸਰਕਾਰ ਤੋਂ ਇੱਕ ਹੋਰ ਮਾਮਲੇ 'ਚ ਫਸਦੀ ਨਜ਼ਰ ਆਉਂਦੀ ਹੈ ਜਿਹੜੇ ਮੈਂਬਰ ਪਾਰਲੀਮੈਂਟ ਨੇ ਔਜਲਾ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਜਾਣ ਦੀ ਤਿਆਰੀ ਕਰ ਲਈ ਹੈ ਜੀ। ਕਹਿੰਦੇ ਇਹ ਮਾਮਲਾ ਬਿਲਕੁਲ ਗੁਰਜੀਤ ਔਜਲਾ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਨੇ ਕਾਂਗਰਸੀ ਚੈਕਟ ਤੇ ਹਿੱਟੇ ਨੇ ਤੇ ਉਹ ਮਤਲਬ ਉਹਨਾਂ ਨੇ ਇੱਕ ਮੁੱਦਾ ਚੁੱਕਿਆ ਸਰਕਾਰ ਦੇ ਸਾਹਮਣੇ ਉਹ ਕਹਿੰਦੇ ਕੇਂਦਰੀ ਵਿੱਤ ਯੋਗ ਤੇ ਰਹੀ ਕੁਝ ਗ੍ਰਾਂਟਾਂ ਪਿੰਡਾਂ ਦੇ ਲਈ ਕੁਝ ਕਾਰਜਾਂ ਦੇ ਲਈ ਆਉਂਦੀਆਂ ਨੇ। ਠੀਕ ਹੈ। ਉਹ ਗ੍ਰਾਂਟਾਂ ਤੈਹ ਪਿੰਡਾਂ ਨੂੰ ਮਿਲ ਨਹੀਂ ਰਹੀਆਂ ਜਿਨ੍ਹਾਂ ਦਾ ਹੱਕ ਬਣਦਾ ਹੈ। ਹੂੰ ਉਹ ਕਹਿੰਦੇ ਵੀ ਕਿ ਪੰਜਾਬ ਸਰਕਾਰ ਇੱਕ ਸ਼ਰਾਰਤਨ ਇਸ ਤਰੀਕੇ ਨਾਲ ਪੇਸ਼ ਆ ਰਹੀ ਆ ਹੂੰ ਹੂੰ ਕਿ ਜਿੱਥੇ-ਜਿੱਥੇ ਉਹਨਾਂ ਦੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਨਹੀਂ ਉਹਨਾਂ ਦੀ ਪਾਰਟੀ ਦਾ ਵਿਧਾਇਕ ਨਹੀਂ ਜਿਹੜੇ ਪਿੰਡ 'ਚ ਉਹਨਾਂ ਦੇ ਪਾਰਟੀ ਦਾ ਪੰਜ ਸਰਪੰਚ ਨਹੀਂ ਉੱਥੇ ਬਰਨ ਉਹ ਟੰਗ ਪ੍ਰੇਸ਼ਾਨ ਕਰ ਰਹੀ ਆ ਗ੍ਰਾਂਟਾਂ ਤੋਂ ਦੂਰੀ ਵੈਸੇ ਤਾਂ ਇੱਕ ਮਾਰਤਾ ਪੰਜਾਬ ਤੇ ਹੀ ਪੈ ਗਈ ਜੀ ਕਿਉਂ ਮਨਰੇਗਾ ਖਤਮ ਹੋ ਗਈ ਤੇ ਜੀ ਰਾਮ ਜੀ ਦੇ ਨਾਂ ਤੇ ਨਵੀਂ ਯੋਜਨਾ ਆ ਗਈ। ਹੂੰ ਵਿੰਡਾਂ ਚ ਜਿੰਨਾ ਵਿਕਾਸ ਹੁੰਦਾ ਸੀ ਉਹਦਾ 80 85 90% ਤੱਕ ਦਾ ਵਿਕਾਸ ਮਨਰੇਗਾ ਰਾਹੀਂ ਹੋ ਰਿਆ ਸੀ ਹੂੰ ਸਹੀ ਤੇ ਕੋਈ ਇਟਾ ਰੋੜਾ ਲੱਗਦਾ ਸੀ ਤਾਂ ਮਨਰੇਗਾ ਰਾਹੀਂ ਲੱਗਦਾ ਸੀ ਮਨਰੇਗਾ ਲਈ ਰੱਖਦਾ ਹੁਣ ਮਨਰੇਗਾ ਗਈ ਤੇ ਇਹਦਾ ਮਤਲਬ ਉਹ ਕੰਮ ਤਾਂ ਗਿਆ ਭੁੱਲ ਜੋ ਆ ਨਵੇਂ ਦੇ ਵਿੱਚ ਕੀ ਚ ਕਹਿੰਦੇ ਆ 150 ਦਿਨਾਂ ਦਾ ਦੇ ਦਾਂਗੇ ਜੀ ਰੋਜ਼ਗਾਰ ਜੀ ਦੇ ਦਾਂਗੇ ਉਹਦੇ ਲਈ ਛੋਟ ਕੋ ਬਜਟੇ ਨਹੀਂ ਤੈ ਹੁਣ ਹੂੰ ਕਿਉਂਕਿ ਅੱਗੇ ਪੰਜਾਬ ਦੇ ਹਵਾਲੇ ਨਾਲ ਸੂਬੇ ਦੇ ਵੱਲੋਂ ਮੰਗ ਹੁੰਦੇ ਸੀ ਹੁਣ ਤੈ ਹੀ ਤੁਸੀਂ ਕਰਨਾ ਜੀ ਤੇ ਤੁਹਾਨੂੰ ਤਾਂ ਡਬਲ ਇੰਜ ਵਾਲੀ ਐਨਕ ਦਿਖਦੀ ਆ ਨਾ ਦੂਜੀ ਐਨਕ ਤਾਂ ਦਿਖਦੀ ਨਹੀਂ ਤੁਹਾਨੂੰ ਹੂੰ ਤੁਸੀਂ ਸਰਕਾਰ ਨੂੰ ਸਰਕਾਰ ਤਾਂ ਗਿਣਦੇ ਨਹੀਂ ਤੁਹਾਡਾ ਪਾਰਟੀਆਂ ਦੇ ਹਵਲਨਾ ਚੱਲਦੇ ਹੋ ਸੋ ਇਸ ਲਈ ਪੰਜਾਬ ਤਾਂ ਫਿਲਹਾਲ ਭੁੱਲ ਜਵੇ ਜੀ ਤੇ ਜੇ ਪਿੰਡਾਂ ਚ ਮਰੇਗਾ ਰਹੀਂ ਜਾਂ ਜੀਰਾਮ ਜੀ ਰਹੀਂ ਕੁਝ ਨਹੀਂ ਹੋਣਾ ਫਿਰ ਉਹ ਲੈ ਦੇ ਕੇ ਵਿੱਤੀ ਯੋਗ ਦੇ ਕੁਝ ਗਰੰਟਾ ਜਿਹੜੀਆਂ ਵੱਖ-ਵੱਖ ਕਰਜ਼ਾ ਲਈ ਆਉਂਦੀਆਂ ਨੇ ਉਹਦੇ ਨਾਲ ਹੀ ਥੋੜੀ ਯਾਦ ਹੁੰਦੀ ਹੈ ਕਿ ਕੁਝ ਹੋਵੇਗਾ ਹਮ ਹੁਣ ਪੰਜਾਬ ਸਰਕਾਰ ਲਗਾਤਾਰੇ ਦੋਸ਼ ਮੜਦੀ ਹੈ ਕਿ ਕੇਂਦਰ ਬਿਤਕਰਾ ਕਰਦਾ ਜੀ ਉਹ ਰੇ ਬਿਤਕਰਾ ਤੁਸੀਂ ਅਸੀਂ ਰੋਜ਼ ਦੇਖਦੇ ਆ ਕਿ ਪੰਜਾਬ ਨਾਲ ਹੁੰਦਾ ਆ ਵੱਡੀ ਉਦਾਹਰਨ ਹੈ ਹੜਾ ਵਾਲੇ ਮਾਮਲੇ ਚ ਪ੍ਰਧਾਨ ਮੰਤਰੀ ਤੱਕ ਆਲੇ ਪਰ ਲੋਕਾਂ ਦੇ ਪੱਲੇ ਕੀ ਪਾ ਕੇ ਗਏ ਜੀ ਅਜੇ ਤੱਕ ਸਰਕਾਰਾਂ ਹੀ ਲੜੀ ਜਾਂਦੀਆਂ ਨੇ ਉਹ ਕਹਿੰਦਾ ਗ੍ਰਾਂਟ ਦੇਤੀ ਉਹ ਕਹਿੰਦਾ ਨਹੀਂ ਮਿਲੀ ਉਹ ਕਹਿੰਦਾ ਇੰਨੇ ਭੇਜਤੇ ਉਹ ਕਹਿੰਦਾ ਨਹੀਂ ਭੇਜੇ ਉਹ ਕਹਿੰਦਾ ਜੀ ਤੁਹਾਡੇ ਕੋਲ ਜਾਰਾ ਫੰਡ ਸੀ ਤੁਸੀਂ ਉਹ ਖਾ ਲਿਆ ਉਹ ਕਹਿੰਦਾ ਨਹੀਂ ਖਾਦਾ ਆਪਸੇ ਹੀ ਲੜੀ ਜਾਂਦੇ ਲੋਕਾਂ ਨੂੰ ਕੀ ਮਿਲਿਆ ਲੋਆਂ ਪਾਸਿਓਂ ਸਹੀ ਹੈ ਬਿਲਕੁਲ ਸੋ ਇਸ ਲਈ ਜਿਹੜਾ ਵਿਤਕਰਾ ਕੇਂਦਰ ਕਰਦਾ ਸੂਬਿਆਂ ਨਾਲ ਉਹੀ ਵਿਤਕਰਾ ਸੂਬਾ ਸਰਕਾਰ ਆਪਣੇ ਹੀ ਸ਼ਹਿਰਾਂ ਨਗਰਾਂ ਪਿੰਡਾਂ ਨਾਲ ਕਰੀ ਜਾਂਦੀ ਹੈ ਹਮ ਤੇ ਇਹਦੇ ਉੱਤੇ ਗੁਰਜੀਤ ਤੌਝਲਾ ਨੇ ਉਂਗਲ ਧਰੀ ਆ ਉਹ ਕਹਿੰਦਾ ਵੀ ਸਰਪੰਚਾਂ ਪੰਚਾਂ ਨੂੰ ਡਰਾਇਆ ਜਾ ਰਿਹਾ ਕਿ ਜਾਂ ਤਾਂ ਸਾਡੇ ਨਾਲ ਰਲ ਜਾਓ ਠੀਕ ਹੈ ਨਹੀਂ ਫਿਰ ਤੁਹਾਨੂੰ ਗ੍ਰਾਂਟ ਨਹੀਂ ਦੇਵਾਂਗੇ ਤੋਂ ਕਹਿੰਦਾ ਕਿ ਗ੍ਰਾਂਟ ਜੇਟ ਰੋਕੀ ਜਾ ਰਹੀ ਹੈ ਇਹ ਮਤਭਾਗ ਹੈ ਇਹ ਸੰਵਿਧਾਨ ਦੇ ਉਲਟ ਕਾਰਵਾਈ ਹੈ ਸਰਕਾਰ ਦੀ ਤੇ ਮੈਂ ਇਹਦੇ ਖਿਲਾਫ ਹਾਈ ਕੋਰਟ ਜਾਊਂਗਾ ਸਰਕਾਰ ਦੇ ਖਿਲਾਫ ਇਸ ਮਸਲੇ ਤੇ ਹੁਣ ਜਾਂ ਤਾਂ ਪੰਜਾਬ ਸਰਕਾਰ ਸਾਹਮਣੇ ਆ ਕੇ ਦੱਸੇ ਕਿ ਭਈ ਗੁਰਜੀਤੋਂ ਜਲਾ ਝੂਠ ਬੋਲਦਾ ਅਸੀਂ ਤਾਂ ਇੰਨੀ ਗ੍ਰਾਂਟ ਸੀ ਆਹ ਪਿੰਡ ਨੂੰ ਇੰਨੀ ਆਈ ਇਹਨੇ ਇੰਨੀ ਦਿੱਤੀ ਇੰਨੀ ਜੇ ਤਾਂ ਆਪਣਾ ਹਿਸਾਬ ਦੇ ਦੇਵੇ ਆ ਕੇ ਹਮ ਹੈਨਾ ਜੇ ਆਪ ਨਹੀਂ ਦੇਣਾ ਹਰਪਾਲ ਜੀ ਮਾਨੂੰ ਭੇਜ ਦੋ ਐਲਾਨ ਤੁਸੀਂ ਕਰਦੇ ਹੋ ਬਾਅਦ ਚ ਹਰਪਾਲ ਜੀ ਮਾ ਆ ਕੇ ਸਪਾਈ ਦੇਣਾ ਜਾਂਦਾ ਹੂੰ ਸੋ ਪਰ ਇਦਾਂ ਕਰਨ ਨੂੰ ਕੋਸ਼ਿਸ਼ਾ ਕਰੋ ਨਾ ਜਾਂ ਮੇਰੇ ਅਦਾਲਤ ਲਈ ਤਿਆਰੀ ਕਰੋ ਵੀ ਵਕੀਲ ਵਕੂਲ ਆਪਣੇ ਤਿਆਰ ਰੱਖੋ ਫਿਰ ਕੇਸ ਫਰਕੇਸ਼ ਪਰ ਕੱਲਾ ਗੁਰਜੀਤ ਉਹ ਜਿਹੜਾ ਥੋੜਾ ਬੋਗ ਹੂੰ ਜਿਹੜੇ ਤੁਹਾਡੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨਹੀਂ ਹੈਗੇ ਤੁਹਾਡੀ ਪਾਰਟੀ ਦੇ ਐਮਐਲਏ ਹੈਗੇ ਕੱਲ ਉਹ ਵੀ ਆਪਣੇ ਆਪਣੇ ਹਲਕੇ ਦੇ ਸਾਬ ਨੂੰ ਹਾਈ ਕੋਰਟ ਜਾ ਸਕਦੇ ਆ ਇਹ ਨਾ ਹੋਵੇ ਕੇਸਾਂ ਦੀ ਲੜੀ ਤੁਰਪ ਹੋਵੇ ਤੋਂ ਇਸ ਲਈ ਪੰਜਾਬ ਸਰਕਾਰ ਖੁਦ ਵਿੱਚ ਕਲਾ ਛੱਡੇ ਤੇ ਕੇਂਦਰ ਦੇ ਵਿਤਕ੍ਰਿਆ ਖਿਲਾਫ ਪੰਜਾਬ ਦੇ ਨਾਲ ਮਿਲ ਕੇ ਉਥੇ ਲੜਾਈ ਲੜੇ ਨਾ ਕਿ ਆਪ ਵੀ ਉਹੀਓ ਘਟਿਆ ਰਾਜਨੀਤੀ ਕਰੇ ਜੀ ਸਹੀ ਕਹੇ ਤੁਸੀਂ ਤੇ ਜਾਂਦਿਆਂ ਦੀ ਗੱਲ ਕਰੀਏ ਕਿਲਾ ਰਾਏਪੁਰ ਦੀਆਂ ਰੌਣਕ ਦੇ ਬਾਰੇ ਕਹਿੰਦੇ ਬੈਲ ਗੱਡੀਆਂ ਦੀ ਦੌੜ ਸ਼ੁਰੂ ਹੈ ਜੀ ਹੁਣ ਇੱਥੇ ਰੌਣਕ ਪਰਤੀ ਹੈ ਬਿਲਕੁਲ ਜੀ ਕਿਲਾ ਰਾਏਪੁਰ ਦੀਆਂ ਖੇਡਾਂ 1933 ਦੇ ਵਿੱਚ ਜਦੋਂ ਸ਼ੁਰੂ ਹੁੰਦੀਆਂ ਨੇ ਤਾਂ ਉਹ ਵੱਧੀਆਂ ਵੱਧੀਆਂ ਮਿੰਨੀ 올림픽 ਦਾ ਰੂਪ ਧਾਰ ਲੈਂਦੀਆਂ ਨੇ ਪਿੰਡੂ 올림픽 ਦਾ ਰੂਪ ਧਾਰ ਲੈਂਦੀਆਂ ਨੇ ਕਿਲਾ ਰਾਏਪੁਰ ਦੀਆਂ ਖੇਡਾਂ ਪੰਜਾਬ ਦੀਆਂ ਪਿੰਡਾਂ ਦੀਆਂ ਗਲੀਆਂ ਤੋਂ ਨਿਕਲ ਕੇ ਦੇਸ਼ ਭਰ ਚ ਫੈਲਦੀ ਆ ਤੇ ਇਸ ਤੋਂ ਨਿਕਲ ਕੇ ਅੰਤਰਰਾਸ਼ਟਰੀ ਪੱਧਰ ਦਾ ਮੀਡੀਆ ਨੂੰ ਕਵਰ ਕਰਨ ਤੱਕ ਆਉਂਦਾ ਹੈ ਇੱਕ ਬਲੱਖਣ ਤਾਂ ਪੰਜਾਬੀ ਸੱਭਿਆਚਾਰ ਦਾ ਇੱਕੋ ਚਿੱਤਰਣ ਬਣ ਕੇ ਉੱਪਰਦੀ ਹੈ ਤੇ ਪਰ 2014 ਦੇ ਵਿੱਚ ਜਦੋਂ ਮਤਲਬ ਕਿਹਾ ਗਿਆ ਜੀ ਕਿ ਪਸ਼ੂਆਂ ਨਾਲ ਹਿੰਸਾ ਹੈ ਜੀ ਇਸ ਤਰੀਕਾ ਕਰ ਰਿਹਾ ਜੀ ਫਿਰ ਉਹ ਬਲਦਾਂ ਤੇ ਵੀ ਰੋਕ ਲੱਗਦੀ ਆ ਕਿਉਂਕਿ ਬਲਦ ਵੈਸੇ ਤਾਂ ਮਤਲਬ ਪਿੰਡੂ ਸੱਭਿਆਚਾਰ ਦਾ ਇੱਕ ਪ੍ਰਮੁੱਖ ਹਿੱਸਾ ਹੈ ਜਾਂ ਸਾਡੇ ਪਰਵਾਰਕ ਜੀਵਨ ਜਾਂਚ ਦਾ ਪ੍ਰਮੁੱਖ ਹਿੱਸਾ ਹੈ ਬੱਚੇ ਨਾਲ ਸੰਬੰਧ ਰੱਖਦੇ ਸਾਰਾ ਕੁਝ ਹੈ ਨਾ ਸੋ ਪਰ ਜਦੋਂ ਇਹਨਾਂ ਨੂੰ ਬੱਚਿਆਂ ਨੂੰ ਮਤਲਬ ਤਿਆਰ ਕਰਕੇ ਕੁਝ ਪਾਲਨੇ ਬਹੁਤ ਔਖੇ ਨੇ ਧੀਆਂ ਪੁੱਤਾਂ ਤੋਂ ਵੱਧ ਔਖੇ ਨੇ ਪਾਲਨੇ ਜਿਹੜੇ ਬੱਚੇ ਇੰਜ ਪਾਲੇ ਜਾਂਦੇ ਨੇ ਮਤਲਬ ਉਹਨਾਂ ਨੂੰ ਹੈ ਨਾ ਕਿਉਂ ਛਕਾਉਣਾ ਤੇ ਉਹਨਾਂ ਨੂੰ ਹੈ ਮਤਲਬ ਬਦਾਮ ਕਾਜੂ ਕੁੱਟ ਕੇ ਖਰਾਉਨੇ ਉਹ ਸਾਰਾ ਕੁਝ ਉਹ ਇਨਸਾਨ ਨਹੀਂਗੇ ਸੋ ਜਿਨ੍ਹਾਂ ਨੂੰ ਭੱਜਦੇ ਦੇਖਦੇ ਨੂੰ ਭੱਜਦੇ ਨਹੀਂ ਲਿਖਦੇ ਨੇ ਉਹਨਾਂ ਦੇ ਪਿੱਛੇ ਪਰਵਾਰਾਂ ਦੀ ਕਿੰਨੀ ਘਾਲਣਾ ਹੁੰਦੀ ਹੈ ਰਾਤ ਨੂੰ ਨੀਂਦ ਨਹੀਂ ਆਉਂਦੀ ਬੱਚਾ ਕਿੱਲੇ ਨਾਲ ਬਾਹਰ ਬੰਨਿਆ ਹੋਵੇ ਜੇ ਹੂੰ ਸੋ ਇਸ ਲਈ ਉਹ ਉਹ ਬੱਚਿਆਂ ਦੀ ਮਤਲਬ ਕਿ ਜਿਹੜੀ ਤਿਆਰੀ ਹੁੰਦੀ ਸੀ ਉਹਨਾਂ ਦੀਆਂ ਦੌੜਾਂ ਨੂੰ ਵੀ ਫਿਰ ਪਸ਼ੂਆਂ ਨਾਲ ਹਿੰਸਕ ਵਰਤਾਰੇ ਦੇ ਨਾਂ ਹੇਠ ਬੰਦ ਕਰ ਦਿੱਤਾ ਗਿਆ। ਹੂੰ ਹੂੰ। ਫਿਰ ਪੰਜਾਬ ਸਰਕਾਰ ਨੇ ਵਿਧਾਨ ਸਭਾ ਚ ਇਹਨੂੰ ਮਤਾ ਚ ਲਿਆਂਦਾ ਮਤੇ ਚ ਹਾਲੀ ਚ ਉਹ ਮਤਾ ਪਾਉਣ ਤੋਂ ਬਾਅਦ ਫਿਰ ਇਹ ਤੇ ਫੈਸਲਾ ਹੋਇਆ ਤੇ ਫੈਸਲੇ ਤੋਂ ਬਾਅਦ ਹੁਣ ਇਹ ਖੇਡਾਂ ਦੁਆਰਾ ਮਨਜ਼ੂਰੀ ਤਹਿਤ ਸ਼ੁਰੂ ਹੋਣ ਜਾ ਰਹੀਆਂ ਕੋਈ ਸ਼ਰਤਾਂ ਨੇ ਕਿ ਪ੍ਰਦੈਨਸਿਕ ਮਾਫ ਕਰਨਾ ਜਿਹੜੀ ਮੈਡੀਕਲ ਟੀਮ ਹੋਊਗੀ ਉਹ ਉੱਥੇ ਮੌਜੂਦ ਰਹੂਗੀ ਕਿ ਕੋਈ ਉਹਨਾਂ ਨੂੰ ਹੋਰ ਤਰੀਕੇ ਕਾ ਨਾਲ ਟੀਕਾ ਦਾ ਨਹੀਂ ਲਾਇਆ ਵਾ ਕੋਈ ਕੁਛ ਹੋਰ ਚੀਜ਼ ਜਿੱਤ ਨਹੀਂ ਖਲਾਈ ਵੀ ਹੈਨਾ ਫਿਰ ਉਹਨਾਂ ਨੂੰ ਆਰੀ ਤਾਂ ਨਹੀਂ ਮਰੀ ਜਾ ਰਹੀ ਹੁਜ ਤਾਂ ਨਹੀਂ ਲਾਈ ਜਾ ਰਹੀ ਮਤਲਬ ਇਹ ਜੇ ਕੋਈ ਨਕਲੀ ਚੀਜ਼ਾਂ ਦੇ ਨੇ ਵਾਲੀ ਵਰਤੀ ਜਾ ਰਹੀਆਂ ਸੋ ਬਖੈ ਦਾ ਰਜਿਸਟ੍ਰੇਸ਼ਨ ਹੋਊਗੀ ਮਤਲਬ ਗੱਡੀਆਂ ਦੀ ਵੀ ਬੱਚਿਆਂ ਦੀ ਵੀ ਜਿਹੜਾ ਨੂੰ ਭਜਾਉਣ ਵਾਲੇ ਨੇ ਜਾਂ ਜਿਹੜੇ ਉਹਨਾਂ ਦੇ ਮਾਲਕੀ ਦੇ ਹਵਾਲੇ ਨਾਲ ਨੇ ਉਹਨਾਂ ਦੀਆਂ ਸਾਰੀ ਰਜਿਸਟ੍ਰੇਸ਼ਨਾਂ ਹੋਣਗੀਆਂ ਹਾਂਜੀ ਮੌਸਮ ਦਾ ਧਿਆਨ ਰੱਖਿਆ ਜਾਊਗਾ ਬਹੁਤ ਜ਼ਿਆਦਾ ਗਰਮੀ ਨਾ ਹੋਵੇ ਇਨਾ ਬਹੁਤ ਜ਼ਿਆਦਾ ਠੰਡ ਨਾ ਹੋਵੇ ਸੋ ਆ ਮਤਲਬ ਕਿ 28 29 ਤਰੀਕ ਤੋਂ ਹੀ ਕਲਾ ਰਾਏਪੁਰ ਦੇ ਖੇਡਾਂ ਫਰਵਰੀ ਤੱਕ ਚੱਲਣੀਆਂ ਤਿੰਨ ਚਾਰ ਦਿਨ ਦੀਆਂ ਹੁੰਦੀਆਂ ਨੇ ਸੋ ਉਹਨਾਂ ਦੇ ਵਿੱਚ ਇਸ ਵਾਰ ਬਲਦਾਂ ਦੀ ਦੌੜ ਜਾਂ ਵੈਲ ਗੱਡੀਆਂ ਦੀ ਦੌੜ ਜਾਂ ਗੱਡੀਆਂ ਦੀ ਦੌੜ ਸ਼ਾਮਲ ਹੋ ਗਈ ਇਹਦੇ ਨਾਲ ਮੈਨੂੰ ਲੱਗਦਾ ਫੇਰ ਇੱਕ ਵਾਰ ਖਿੱਚ ਵੱਡੀ ਬਣੂਗੀ ਕਿਉਂਕਿ ਇਹ ਬੜਾ ਰਮਾਂਚਕਾਰੀ ਹੁੰਦਾ ਹੈ ਇਹਨਾ ਬਲਦਾਂ ਨੂੰ ਬੱਚਿਆਂ ਨੂੰ ਭਾਜੀ ਨਾਲ ਦੇਖਣਾ ਇਹਨਾ ਤੇ ਉਹ ਇਸ ਲਈ ਮੈਨੂੰ ਲੱਗਦਾ ਕਿ ਉਹਦੇ ਨਾਲ ਰੌਣਕ ਪਰਤੇਗੀ ਕਲਾ ਰਾਏਪੁਰ ਦੇ ਖੇਡਾਂ ਦੀ ਦੁਬਾਰਾ ਇੱਕ ਵਾਰ ਜੀ ਬਿਲਕੁਲ ਦੇਖੋ ਜਿਹੜਾ ਪਸ਼ੂ ਪਾਲਣਾ ਜੀ ਉਹ ਤਾਂ ਸਾਡੇ ਪੰਜਾਬੀਆਂ ਦੇ ਜੀਵਨ ਦਾ ਇੱਕ ਬਹੁਤ ਅਹਿਮ ਅੰਗ ਹੈ ਉਹਦੇ ਬਿਨਾਂ ਤਾਂ ਸਾਨੂੰ ਸਰਦਾ ਹੀ ਨਹੀਂਗਾ ਖੇਤੀਬਾੜੀ ਦੇ ਵਿੱਚ ਸਹਾਇਕ ਧੰਦਾ ਵੀ ਹੈ ਪਸ਼ੂ ਪਾਲਣ ਦਾ ਪਰ ਕਈ ਲੋਕ ਹੁਣ ਇਹਨਾਂ ਚੀਜ਼ਾਂ ਦੇ ਉੱਤੇ ਮਤਲਬ ਆਪਣੇ ਤਰੀਕੇ ਦੇ ਤਰਕ ਲਾ ਕੇ ਤੇ ਬੰਦ ਕਰਵਾਉਂਦੇ ਨੇ ਆ ਇਹਦੀ ਆੜ ਦੇ ਵਿੱਚ ਪਸ਼ੂਆਂ ਦੇ ਕਈ ਵਾਰੀ ਜ਼ੁਲਮ ਵੀ ਹੁੰਦਾ ਲੋਕਾਂ ਦਾ ਜ਼ੁਲਮ ਹੁੰਦਾ ਆਪਾਂ ਨੂੰ ਪਤਾ ਹੈ ਉਹਨਾਂ ਦੇ ਨਾਲ ਕੀ ਉਹਨਾਂ ਦੀ ਸਰੀਰਕ ਸਮਰੱਥਾ ਵਧਾਉਣ ਦੇ ਲਈ ਮੈਡੀਕਲ ਚੀਜ਼ਾਂ ਦਾ ਸਹਾਰਾ ਲਿਆ ਜਾਂਦਾ ਜੋ ਕਿ ਗਲਤ ਆ ਪਰ ਪਸ਼ੂਆਂ ਦੇ ਪਾਲਣ ਪੋਸ਼ਣ ਜਾਂ ਪਸ਼ੂਆਂ ਦੇ ਮੁਕਾਬਲੇ ਇਹ ਪੰਜਾਬ ਦੇ ਵਿੱਚ ਬਹੁਤ ਚਿਰ ਤੋਂ ਹੁੰਦੇ ਆ ਰਹੇ ਨੇ ਤੇ ਉਮੀਦ ਹੈ ਵੀ ਇਹ ਗਤੀ ਵੀ ਇੱਕ ਮੰਤਰੀ ਮੀਡੀਆ ਵੀ ਜਰੂਰ ਪਹੁੰਚੂਗਾ ਤੇ ਚਰਚਾ ਵੀ ਜਰੂਰ ਮਿਲੂਗੀ ਤੇ ਸ਼ਰਮਾ ਜੀ ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ ਆਪਣੇ ਨਾਲ ਜੁੜੇ ਸਨ ਦੀਪਕ ਸ਼ਰਮਾ ਚਨਾਰਥਲ ਜੀ ਸੀਨੀਅਰ ਪੱਤਰਕਾਰ ਉੱਘੇ ਲੇਖਕ ਅਤੇ ਸਰਗਰਮ ਸਮਾਜਿਕ ਕਾਰਕੁਨ ਉਹਨਾਂ ਦੇ ਨਾਲ ਆਪਾਂ ਕੀ ਅਹਿਮ ਖਬਰਾਂ ਲੈ ਕੇ ਚਰਚਾ ਕੀਤੀ ਹੈ ਪੰਜਾਬੀ ਜੀਐਸ ਨੂੰ ਆਪਣਾ ਪਿਆਰ ਇਸ ਤਰ੍ਹਾਂ ਦੇ ਦੇ ਰਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ